ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। ਇੱਜ਼ਤਦਾਰ ਘਰਾਂ ਦੀਆਂ ਕੁੜੀਆਂ ਨੱਚਦੀਆਂ ਨਹੀਂ, ਉੱਚੀ ਹੱਸਦੀਆਂ ਨਹੀਂ, ਸੱਥਾਂ 'ਚ ਜਾਂ ਨਾਟਕ ਨਹੀਂ ਖੇਡਦੀਆਂ। ਗੱਲ ਵੀ ਕਰਦੀਆਂ ਹੋਣ ਤਾਂ ਗੁਆਂਢ 'ਚ ਨਾ ਸੁਣਨ। ਸੁਣਿਆ ਮੁਹੱਬਤ ਵੀ ਨਹੀਂ ਕਰਦੀਆਂ। ਜੇ ਕਰਦੀਆਂ ਵੀ ਹਨ ਤਾਂ ਮਾਰ ਦਿੱਤੀਆਂ ਜਾਂਦੀਆਂ ਨੇ ਜਾਂ ਫਿਰ ਕਿਤੇ ਹੋਰ ਤੋਰ ਦਿੱਤੀਆਂ ਜਾਂਦੀਆਂ ਨੇ। ਦਾਦੀ ਆਖਦੀ ਸੀ, ਕੁੜੀਆਂ ਫਿਲਮੀ ਰਸਾਲੇ ਨਾ ਪੜ੍ਹਨ, ਖਰਾਬ ਹੋ ਜਾਣਗੀਆਂ, ਵਿਗੜੀਆਂ ਸੰਭਾਲਣੀਆਂ ਔਖੀਆਂ। ਇਕੱਲੀਆਂ ਕੁੜੀਆਂ ਵਾਲੇ ਸਕੂਲ 'ਚ ਲਾਓ ਇਹਨਾਂ ਨੂੰ। ਧੀ ਧਿਆਣੀ ਦੀ ਬੁੱਧੀ ਭ੍ਰਿਸ਼ਟ ਹੁੰਦੇ ਭਲਾ ਪਤਾ ਲੱਗਦਾ। ਚਿੱਤਰਹਾਰ ਆਉਣ ਤੋਂ ਪਹਿਲਾਂ ਹੀ ਟੀਵੀ ਵੀ ਬੰਦ ਕਰ ਦਿੱਤਾ ਜਾਂਦਾ ਸੀ। ਨੱਪ ਘੁੱਟ ਕੇ ਰੱਖੀਆਂ ਦਾ ਸਾਹ ਘੁੱਟਣਾ ਸੀ ਤੇ ਸਾਹ ਲੈਣ ਲਈ ਉਹਨਾਂ ਬੰਦ ਪਿੰਜਰਾ ਤੋੜਿਆ। ਮੁਹੱਬਤ ਹੋਈ ਤੋਂ ਇੱਜ਼ਤ ਦੇ ਭਾਰੇ ਟੋਕਰੇ ਨੂੰ ਸਿਰ ਤੋਂ ਵਗਾਹ ਮਾਰਿਆ। ਜਾਣਨਾ ਚਾਹੀਦਾ ਸਾਨੂੰ ਵੀ ਕਿ ਕੁੜੀਆਂ ਗੋਹਾ ਕੂੜਾ ਤੇ ਟੋਕਰੇ ਚੁੱਕਣ ਨੂੰ ਨਹੀਂ ਜੰਮੀਆਂ। ਧੰਨਵਾਦ।